ਭੁੱਖਣ ਭਾਣੇ ਵਿੱਚ ਵਿੱਚ ਕਈ ਵਾਰ ਤਾਂ ਐ ਵੀ ਸਾਰਾ ਦਿਨ ਪਾਣੀ ਵੀ ਨਸੀਬ ਨਹੀਂ ਹੁੰਦਾ ਹੈਗਾ। ਵੀ ਕੰਮ ਕਿੰਨਾ ਮੌਤ ਵਾਲਾ ਖਤਰਨਾਕ ਅਸੀਂ ਕੰਮ ਕਰਦੇ ਆ, ਸਾਡੀ ਕਦਰ ਇੱਕ ਕੁੱਤੇ ਜਿੰਨੀ ਵੀ ਨਹੀਂ ਹੈਗੀ। ਤਾਂ ਮੈਡਮ ਗਗਨ ਅਨਮੋਲ ਜੀ ਦੇ ਹਲਕੇ ਵਿੱਚ ਅਸੀਂ ਖੜੇ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਹਲਕੇ ਦੇ ਵਿੱਚ ਆਏ ਆ, ਕਿੰਨੀ ਬੜੀ ਅਣਹੋਣੀ ਹੋਈ ਹੈ। ਹੁਣ ਤੱਕ ਉਹਦਾ ਕੋਈ ਕਰਮਚਾਰੀ, ਕੋਈ ਕੰਮ ਆ ਸਾਡੇ ਤੱਕ ਉਹਦਾ ਪਹੁੰਚਿਆ ਨਹੀਂ ਹੈਗਾ। ਤਾਂ ਵੀਰ ਜੀ, ਗੱਲ ਆ ਹੈ ਵੀ ਜਿਹਦੇ ਦਫ਼ਤਰ ਦੇ ਮੂਹਰੇ ਜਾ ਕੇ ਵੀ ਅਸੀਂ ਬੈਠੇ ਆ, ਹੁਣ ਤੱਕ ਵੀ ਇੰਨੇ ਟਾਈਮ ਵਿੱਚ ਨਾ ਪਹੁੰਚਿਆ। ਇਹਦਾ ਸਿੱਧਾ ਸਿੱਧਾ ਨਿਸ਼ਾਨਾ ਆਹੀ ਹੈ ਵੀ ਆਲੇ ਬੈਠ ਕੇ ਲੰਘ ਜਾਂਦੇ ਵੀ ਕੋਈ ਗੱਲ ਨਹੀਂ, ਦੋ ਘੰਟੇ ਤਿੰਨ ਘੰਟੇ ਬੈਠ ਕੇ ਲੱਗ ਜੂਗੇ, ਪਰ ਇਹਨਾਂ ਕਰਦੇ ਜੂੰ ਨਹੀਂ ਸਿੱਧੀ ਹੈਗੀ। ਸੋ ਵੀਰੋ, ਬੇਨਤੀ ਆ ਵੀ ਆਪਣੇ ਏਕਾ ਰੱਖੋ, ਵੀ ਨੂੰ ਇਨਸਾਫ ਦਿਵਾਉਣਾ। ਜਿੱਥੇ ਤੱਕ ਹੁੰਦਾ ਸੀ ਪੂਰੀ ਬਾਹ ਲਾਉਂਗੇ, ਜਿੰਨਾ ਟਾਈਮ ਬੈਠਣਾ ਪੈ ਗਿਆ ਅਸੀਂ ਬੈਠੋਗੇ ਜੀ। ਸਾਰੇ ਵੀਰਾਂ ਨੂੰ ਆਹੀ ਬੇਨਤੀ ਹੈ ਵੀ ਕੋਈ ਜਾਨ ਦੀ ਕਾਹਲੀ ਨਾ ਕਰਿਓ, ਵੱਧ ਤੋਂ ਵੱਧ ਟਾਈਮ ਉਰੇ ਲਾਉਣਾ, ਸੰਘਰਸ਼ ਨੂੰ ਹੋਰ ਤੇਜ਼ ਕਰਨਾ। ਤਾਂ ਦੂਈ ਬੇਨਤੀ ਹੈ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਕਹਿੰਦੇ ਇੰਨੀਆਂ ਨੌਕਰੀਆਂ ਦਿੱਤੀਆਂ, ਇੰਨਾ ਐ ਕਰਤਾ ਐ ਕਰਤਾ, ਸਾਡਾ ਇੱਕ ਵੀ।
ਸ਼ਹਿਰ ਨਿਵਾਸੀਆਂ ਦੇ ਪਰਿਵਾਰ ਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਵੀ ਜਿਹੜਾ ਸਾਥੀ ਕਰੰਟ ਲੱਗਣ ਕਾਰਨ ਮੌਤ ਹੋਈ ਹੈ, ਉਹਨੂੰ ਪਰ- ਪਰਿਵਾਰ ਨੂੰ ਬੇਨਤੀ ਹੈ ਵੀ ਇੱਥੇ ਰਾਜੋ, ਮੀਡੀਆ ਵਾਲੇ ਪਹੁੰਚੇ ਆ, ਅੱਗੇ ਆ ਜਾਓ ਜੀ। ਸਾਥੀਓ, ਮੈਂ ਨਾਰੇ ਲਾਉਂਗਾ, ਨਾਰੇ ਦੀ ਆਵਾਜ਼ ਪੂਰੀ ਜ਼ੋਰ ਤੇ ਸ਼ੋਰ ਨਾਲ ਦੇਣੀ ਹੈ। ਸਾਥੀਆਂ ਨੂੰ ਬੇਨਤੀ ਆ ਵੀ ਮੈਟਾਂ ਤੇ ਬਹਿ ਜਾਓ। ਇਹ ਆ ਪਰਿਵਾਰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਘਟੀਆ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀ ਸਤਵਿੰਦਰ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ। ਸਾਥੀ ਸਤਵਿੰਦਰ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪਾਵਰਕਾਮ ਦੀ ਘਟੀਆ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਘਟੀਆ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਸਾਥੀ ਸਤਵਿੰਦਰ ਦੇ ਪਰਿਵਾਰ ਨੂੰ ਇਨਸਾਫ ਸਾਥੀ ਸਤਵਿੰਦਰ ਦੇ ਪਰਿਵਾਰ ਨੂੰ ਇਨਸਾਫ ਦਿਓ। ਪੰਜਾਬ ਸਰਕਾਰ ਮੁਰਦਾਬਾਦ। ਖਰੜ ਸਿਟੀ ਤੋਂ।
ਕਿਆ ਨਾਮ ਹੈ ਤੁਹਾਡਾ? ਕੀ ਲੱਗਦਾ ਸਤਵਿੰਦਰ, ਕੀ ਲੱਗਦਾ ਸੀ?
ਭਰਾ ਦਾ ਛੋਟਾ ਸਾਡਾ।
ਕੀ ਨਾਮ ਸੀ ਉਹਦਾ ਪੂਰਾ?
ਪਹਿਲਾਂ ਤਾਂ ਬਹੁਤ ਹੀ ਸਤਿਕਾਰਯੋਗ ਸਾਥੀਓ, ਜੋ ਅਸੀਂ ਇੱਕ ਬੁਲਾਵੇ ਨੂੰ ਤੁਹਾਨੂੰ ਬੁਲਾਇਆ, ਤੁਹਾਡਾ ਬਹੁਤ ਹੀ ਧੰਨਵਾਦ ਹੈ। ਤੁਸੀਂ ਸ਼ਹਿਰ ਵਾਸੀ ਤੇ ਸਾਡੇ ਪੀਐਚਡੀ ਕਾਮੇ ਸਾਥੀ ਜੋ ਇੱਕ ਬੋਲ ਤੇ ਇਕੱਠੇ ਹੋ ਗਏ ਤੇ ਬਹੁਤ ਹੀ ਮਾੜਾ ਹੋਇਆ ਸਾਡੇ ਸਤਵਿੰਦਰ ਸਿੰਘ ਸਾਥੀ ਨਾਲ ਜੋ ਕੱਲ੍ਹ ਵਾਕਿਆ ਹੋਇਆ ਖਰੜ ਸ਼ਹਿਰ ਹਸਪੀਟਲ ਰੋਡ ਤੇ ਕੰਮ ਕਰਦੇ ਦੌਰਾਨ ਕਰੰਟ ਲੱਗਣ ਕਾਰਨ ਮੁੰਡੇ ਦੀ ਡੈਥ ਹੋ ਗਈ ਸਤਵਿੰਦਰ ਸਿੰਘ ਦੀ। ਤੇ ਨਾ ਪੂਰਾ ਹੋਣ ਵਾਲਾ ਘਾਟਾ ਹੈ ਜੋ ਸਾਡੇ ਸਾਥੀ ਦੇ ਪਰਿਵਾਰ ਨੂੰ ਹੋਇਆ ਤੇ ਸਾਨੂੰ ਹੋਇਆ, ਬਹੁਤ ਦੁੱਖ ਦੁੱਖ ਦੀ ਗੱਲ ਹੈ। ਤੇ ਕਿੰਨੀ ਮਾੜਾ ਸਿਸਟਮ ਹੈ ਕਿ ਦਸ ਪੰਦਰਾਂ ਮਿੰਟ ਅਸੀਂ ਪੌੜੀਆਂ ਨਾਲ ਬੰਨ੍ਹ ਕੇ, ਸਾਥੀ ਇੰਦਰਜੀਤ ਸਿੰਘ ਨਾਲ ਸੀ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਿਆ। ਟਿੱਪਰ ਬਜਰੀ ਨਾਲ ਭਰਿਆ ਹੋਇਆ ਸੀ, ਉਹ ਅਸੀਂ ਬੈਕ ਕਰਕੇ ਲਗਾਇਆ ਜੋੜੇ ਦੇ ਕੋਲ ਤੇ ਪੌੜੀ ਖੜੀ ਕਰੀ, ਪੌੜੀ ਤੇ ਬੰਨਿਆ ਇੰਦਰਜੀਤ ਨੇ ਤਿੰਨ ਵਾਰ ਕਰੰਟ ਉਸ ਮੁੰਡੇ ਦੇ ਵੀ ਸਾਥੀ ਦੇ ਵੀ ਲੱਗਿਆ। ਤੇ ਬਹੁਤ ਘਟੀਆ ਸਿਸਟਮ ਹੈ, ਨਾ ਤਾਂ ਸਾਨੂੰ ਕੋਈ ਟੂਲ ਟੱਪਾ, ਨਾ ਕੋਈ ਟਰਾਲੀ ਵਗੈਰਾ, ਨਾ ਕੋਈ ਹਾਈਡ੍ਰੋਲਿਕ ਕ੍ਰੇਨ ਵਗੈਰਾ ਪ੍ਰਬੰਧ ਕਰਵਾਈ ਜਾ ਰਹੀ ਹੈ ਮਹਿਕਮੇ ਵੱਲੋਂ। ਬਹੁਤ ਵੀ ਮਾੜਾ ਸਿਸਟਮ ਹੁੰਦਾ ਜਾ ਰਿਹਾ ਦਿਨ ਪਰ ਦਿਨ। ਤਾਂ ਇੱਕ ਮਹੀਨੇ ਦੇ ਵਿੱਚ ਸਾਡੇ ਘੱਟੋ ਘੱਟ ਕੱਲ੍ਹ ਬਾਰ੍ਹਵਾਂ ਗਿਆਰ੍ਹਵਾਂ ਕੇਸ ਸੀ ਜੋ ਡੈਥ ਵਾਲੇ ਕੇਸ ਹੋ ਚੁੱਕੇ ਨੇ, ਕਈ ਮੁੰਡੇ ਅਪਾਹਿਜ ਹੋ ਚੁੱਕੇ ਨੇ, ਗੰਦੇ ਸਿਸਟਮ ਦੀ ਭੇਟ ਚੜ੍ਹ ਰਹੇ ਨੇ ਦਿਨ ਪਰ ਦਿਨ। ਤੇ ਅਸੀਂ ਉਦੋਂ ਤੱਕ ਲੜਾਂਗੇ ਜਦੋਂ ਤੱਕ ਸਾਡੇ ਸਾਥੀ ਸਤਵਿੰਦਰ ਸਿੰਘ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਕੱਠ ਹੋਰ ਵੱਡਾ ਹੁੰਦਾ ਜਾਏਗਾ। ਸਾਥੀ ਹੋਰ ਵੀ ਆਪਣੇ ਸਰਕਲਾਂ ਤੋਂ ਪਹੁੰਚ ਰਹੇ ਨੇ, ਥੋੜ੍ਹੀ ਦੇਰ 'ਚ ਪਹੁੰਚ ਰਹੇ ਨੇ ਤੇ ਸ਼ਹਿਰ ਵਾਸੀ ਵੀ ਸਾਡੇ ਨਾਲ ਪੂਰਾ ਹੁੰਗਾਰਾ ਦੇ ਕੇ ਬੈਠੇ ਨੇ ਵਿੱਚ। ਸ਼ਹਿਰ ਵਾਲੇ ਸਾਥੀ ਸਾਡਾ ਹਮਾਇਤ ਕਰ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਘਾਟਾ ਤਾਂ ਚਲੋ ਪੂਰਾ ਹੋਣ ਯੋਗ ਨਹੀਂ ਹੈ, ਚਲੋ ਕੀ ਕਰੀਏ ਹੁਣ, ਅਸੀਂ ਇਨਸਾਫ ਲਈ ਲੜਾਂਗੇ, ਉਦੋਂ ਤੱਕ ਲੜਾਂਗੇ ਜਦੋਂ ਜਦੋਂ ਤੱਕ ਸਾਡੇ ਸਾਥੀ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਲੜਾਂਗੇ। ਪਰਿਵਾਰ ਸਾਡੇ ਨਾਲ ਬੈਠਾ ਹੈ, ਪਰਿਵਾਰ ਦੀ ਹਮਾਇਤ 'ਚ ਬੈਠਾਂਗੇ, ਜਿੱਥੇ ਤੱਕ ਲੜਨਾ ਪਿਆ ਅਸੀਂ ਲੜਾਂਗੇ। ਸਾਥੀ ਸਾਡੇ ਹੋਰ ਪਹੁੰਚ ਰਹੇ ਆ, ਸੋ ਮੈਂ ਚਾਰ ਨਾਰੇ ਲਾਵਾਂਗਾ, ਨਾਰੇ ਦੀ ਆਵਾਜ਼ ਨਾਰੇ ਦਿਓ। ਪਰਿਵਾਰ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪਰਿਵਾਰ ਮੈਂਬਰ ਨੂੰ ਇਨਸਾਫ ਦਿਓ, ਸਾਥੀ ਸਤਵਿੰਦਰ ਦੇ ਪਰਿਵਾਰ ਨੂੰ ਇਨਸਾਫ ਦਿਵਾਓ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪਰਿਵਾਰ ਨੂੰ ਇਨਸਾਫ ਦਿਵਾਓ। ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੈਂ ਹਰਪ੍ਰੀਤ ਸਿੰਘ, ਬਿਜਲੀ ਮੁਲਾਜ਼ਮ ਖਰੜ ਜੋ ਕੰਮ ਕਰਦਾ ਹਾਂ। ਇਹ ਸਾਥੀ ਸਤਵਿੰਦਰ ਸਿੰਘ ਵੀ ਸਾਡਾ ਪਰਿਵਾਰਕ ਮੈਂਬਰ ਸੀ ਤੇ ਸਟਾਫ ਦਾ ਮੈਂਬਰ ਸੀ। ਜੋ ਕੱਲ ਭਾਣਾ ਬੀਤਿਆ, ਹਸਪੀਟਲ ਰੋਡ ਦੇ ਉੱਤੇ ਬੀਤਿਆ, ਜੋ ਕੰਮ ਕਰਦੇ ਦੌਰਾਨ ਮੁੰਡੇ ਦੀ ਕਰੰਟ ਲੱਗਣ ਕਾਰਨ ਦਸ ਤੋਂ ਪੰਦਰਾਂ ਮਿੰਟ 'ਚ ਡੈਥ ਹੋ ਗਈ ਹੈ। ਮ- ਮੌਕੇ ਤੇ ਨਾ ਤਾਂ ਕੋਈ ਕ੍ਰੇਨ ਪਹੁੰਚੀ ਮਹਿਕਮੇ ਵੱਲੋਂ, ਨਾ ਸਾਨੂੰ ਪੁਖਤਾ ਕੋਈ ਪ੍ਰਬੰਧ ਹੈ ਟੂਲ ਦਾ, ਨਾ ਕੋਈ ਹਾਈਡ੍ਰੋਲਿਕ ਕ੍ਰੇਨ ਦਾ ਪ੍ਰਬੰਧ ਹੈ। ਸੋ ਅਸੀਂ ਉੱਥੇ ਟਿੱਪਰ ਬਜਰੀ ਦਾ ਖੜਾ ਸੀ, ਰਾਤ ਨਾ- ਨਾਲ ਮਟੀਰੀਅਲ ਵਾਲੇ ਦਾ ਕੰਮ ਸੀ, ਉਹਨਾਂ ਬੈਕ ਲਾਇਆ ਤੇ ਪੌੜੀ ਲਗਾ ਕੇ ਪੌੜੀ ਦੇ ਇੰਦਰਜੀਤ ਮੁੰਡੇ ਨਾਲ ਉਹਨੂੰ ਬੰਨਿਆ ਤੇ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕੀਤਾ। ਉਸੇ ਘੱਟੋ ਘੱਟ ਦੋ ਹਜ਼ਾਰ ਬੰਦਾ ਖੜਾ ਸੀ। ਟੂਲ ਦੀ ਵੀ ਨਾ ਹੋਣ ਕਰਕੇ ਬੰਦੇ ਦੀ ਜ- ਜਾਨ ਗਈ ਹੈ। ਮਹਿਕਮੇ ਦਾ ਇੰਨਾ ਗੰਦਾ ਸਿਸਟਮ ਹੈ ਤੇ ਬਹੁਤ ਹੀ ਨਿੰਦਣਯੋਗ ਗੱਲ ਹੈ ਜੋ ਸਾਡੇ ਸਾਥੀ ਨਾਲ ਹੋਈ ਹੈ। ਤਿੰਨ ਚਾਰ ਸਾਲ ਦਾ ਉਹਦਾ ਬੇਟਾ ਏ, ਪਿੱਛੇ ਵਿਚਾਰੀ ਵਾਈਫ ਉਹਦੀ ਰਹਿ ਗਈ ਹੈ ਇਕੱਲੀ। ਪਰਿਵਾਰਕ ਮੈਂਬਰ ਬਹੁਤ ਦੁਖੀ ਨੇ, ਸਾਡਾ ਸਾਰਾ ਸਟਾਫ ਦੁਖੀ ਹੈ, ਸਾਡੀ ਸਾਰੀ ਯੂਨੀਅਨ। ਬਹੁਤ ਨਿੰਦਣਯੋਗ ਗੱਲ ਹੈ ਜੀ। ਸੋ ਬਹੁਤ ਹੀ ਗੰਦਾ ਸਿਸਟਮ ਹੈ ਜੋ ਲਗਭਗ ਬਾਰਾਂ ਤੋਂ ਤੇਰਾਂ ਡੈਥ ਇਸ ਜੂਨ ਮਹੀਨੇ ਦੇ ਵਿੱਚ ਹੋ ਗਈਆਂ ਤੇ ਬਾਰ੍ਹਵੀਂ ਤੇਰ੍ਹਵੀਂ ਡੈਥ ਹੈ। ਨਾ ਤਾਂ ਇਹ ਸਰਕਾਰ ਕੁਝ ਪੱਕਿਆਂ ਦਾ, ਰੈਗੂਲਰਾਂ ਦਾ ਕਰ ਰਹੀ ਹੈ, ਨਾ ਕੋਈ ਭਰਤੀ ਕਰ ਰਹੀ ਹੈ। ਦਿਨ ਪਰ ਦਿਨ ਸਾਡੇ ਬੰਦੇ ਝੁਲਸੇ ਜਾ ਰਹੇ ਨੇ, ਨਾ ਕੋਈ ਟੂਲ ਦਾ ਪ੍ਰਬੰਧ ਹੈ, ਨਾ ਗੱਲ ਨਾ ਬਾਤ। ਬਹੁਤ ਹੀ ਨਿੰਦਣਯੋਗ ਗੱਲ ਹੈ। ਸੋ ਬਾਕੀ ਸਾਡੇ ਸਰਕਲ ਦੇ, ਰੋਪੜ ਸਰਕਲ ਦੇ ਬੰਦੇ ਪਹੁੰਚ ਗਏ ਨੇ, ਬਾਕੀ ਹੋਰ ਸਰਕਲ, ਖੰਨੇ ਸਰਕਲ, ਲੁਧਿਆਣਾ ਸਰਕਲ ਤੋਂ ਪਹੁੰਚ ਰਹੇ ਹੈ। ਜੇ ਸਾਡੀ ਮੈਨੇਜਮੈਂਟ ਕੋਈ ਗੱਲ ਨਹੀਂ ਸੁਣਦੀ ਤਾਂ ਇਸ ਇਕੱਠ ਵੱਡਾ ਹੋਊਗਾ, ਸੰਘਰਸ਼ ਲੜਾਂਗੇ, ਉਦੋਂ ਤੱਕ ਲੜਾਂਗੇ ਜਦ ਤੱਕ ਸਾਡੇ ਸਾਥੀ ਨੂੰ ਇਨਸਾਫ ਨਹੀਂ ਮਿਲੇਗਾ।
ਮਹਿਕਮੇ ਵੱਲੋਂ ਆਸ਼ਵਾਸਨ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਆਇਆ ਕੋਈ?
ਕੋਈ ਆਸ਼ਵਾਸਨ ਨਹੀਂ ਆਇਆ, ਕੋਈ ਪ੍ਰਸ਼ਾਸਨ ਨਹੀਂ ਆਇਆ ਜੀ, ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ, ਕੋਈ ਨਹੀਂ ਆਇਆ ਜੀ।
ਮਹਿਕਮਾ, ਬਿਜਲੀ ਮਹਿਕਮਾ ਕੋਈ ਗੱਲ?
ਬਸ ਸਾਰੇ ਗੱਲਾਂ ਬਾਤਾਂ ਕਰਦੇ ਨੇ, ਗੱਲਾਂ ਬਾਤਾਂ ਕਰਕੇ ਅੱਗੇ ਹੋ ਜਾਂਦੇ ਨੇ।
ਆਪਣੀ ਹੁਣ ਮੰਗ ਕੀ ਹੈ ਲਾਸਟ?
ਮੰਗ ਇਹ ਹੈ ਜੀ, ਪੰਜਾਹ ਲੱਖ ਦਾ ਮੁਆਵਜ਼ਾ, ਪਰਿਵਾਰ ਨੂੰ ਸਰਕਾਰੀ ਨੌਕਰੀ ਜੀ, ਸਭ ਤੋਂ ਵੱਡੀ ਮੰਗ ਇਹ ਹੈ। ਬਾਕੀ ਯੂਨੀਅਨ ਦੇ ਤਾਂ ਜੋ ਹੈ ਉਹ ਚੱਲਦਾ ਹੀ ਰਹਿਣਾ ਸਾਡਾ ਸੰਘਰਸ਼ ਜਦੋਂ ਤੱਕ।
ਇਹ ਕਿਸ ਤਰ੍ਹਾਂ ਹੋ ਗਿਆ ਹਾਦਸਾ, ਦੱਸੋਗੇ ਕਿ ਕਿਤੇ ਬੰਦ ਨਹੀਂ ਕਰਾਈ ਸੀ ਬਿਜਲੀ ਵਿੱਚੋਂ?
ਹਾਦਸਾ ਜੀ ਉੱਪਰ ਮੁੰਡਾ ਕੰਮ ਕਰਨ ਚੜਿਆ ਸੀਗਾ ਜੀ, ਗਿਆਰਾਂ ਕੇਵੀ ਦੇ ਕੰਮ ਕਰ ਰਿਹਾ ਸੀ ਜੀ ਤੇ ਅਚਾਨਕ ਕਰੰਟ।
ਬਿਜਲੀ ਬੰਦ ਬਿਜਲੀ ਬੰਦ ਨਹੀਂ ਕਰਾਈ?
ਹੁਣ ਸਾਨੂੰ ਤਾਂ ਪਤਾ ਨਹੀਂ, ਉਹ ਇਨਵੈਸਟੀਗੇਸ਼ਨ ਦੀ ਰਿਪੋਰਟ ਦੱਸੇਗੀ ਕਿੱਥੋਂ ਕਰੰਟ ਆਇਆ, ਕਿਵੇਂ ਲੱਗਿਆ, ਕਿਵੇਂ ਬੰਦੇ ਦਾ ਹੋਇਆ। ਜ਼ਿਆਦਾ ਤਾਂ ਟੂਲ ਵਹੀਕਲ ਦੀ ਸਾਨੂੰ ਬਹੁਤ ਦਿੱਕਤ ਹੈ, ਨਾ ਕੋਈ ਪ੍ਰਬੰਧ ਹੈ, ਨਾ ਕ੍ਰੇਨ ਦਾ ਪ੍ਰਬੰਧ ਹੈ।
ਨਹੀਂ ਹੋਇਆ ਹਾਦਸਾ ਕੀ ਕੀ ਕੁਛ ਪਤਾ ਲੱਗਿਆ ਤੁਹਾਨੂੰ?
ਹਾਦਸਾ ਐਚ ਟੀ ਦਾ ਕਰੰਟ ਲੱਗਿਆ, ਗਿਆਰਾਂ ਹਜ਼ਾਰ ਵੋਲਟ ਦਾ ਕਰੰਟ ਲੱਗਿਆ ਜੀ ਮੁੰਡੇ ਨੂੰ, ਸਤਵਿੰਦਰ ਸਿੰਘ ਨੂੰ, ਹਸਪੀਟਲ ਰੋਡ ਤੇ।
ਪਿੱਛੋਂ ਸੁੱਚ ਆਫ ਨਹੀਂ ਹੋਇਆ ਸੀ ਫੀਡਰ?
ਪਤਾ ਨਹੀਂ ਜੀ, ਹੁਣ ਉਹ ਇਨਵੈਸਟੀਗੇਟਰ ਦੱਸੇਗੀ ਕੀ ਬਣਦਾ ਜੀ।
ਕੋਈ ਜਨਰੇਟਰ ਦਾ ਵੀ ਰੌਲਾ ਕਹਿੰਦੇ ਬੈਕ ਮਾਰ ਰਿਹਾ, ਰੋਕਿਆ ਹੁਣ।
ਸਰ, ਹੁਣ ਇਹਦਾ ਇਨਵੈਸਟੀਗੇਸ਼ਨ ਦੀ ਰਿਪੋਰਟ ਦੱਸੇਗੀ, ਸਾਨੂੰ ਕੀ ਪਤਾ ਜੀ। ਧੰਨਵਾਦ।